ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਦੀ ਕੋਈ ਰੀਸ ਨਹੀਂ ਕਰ ਸਕਦਾ। ਪੁਲਿਸ ਤੇ ਫੌਜੀਆਂ ਨੇ ਪੂਰਾ ਤਸ਼ੱਦਦ ਕੀਤਾ, ਸਰਕਾਰਾਂ ਦੇ ਨੱਕ ਦੇ ਵਿੱਚ ਦਮ ਆਇਆ ਪਿਆ। ਪਰ ਆਹ ਹਰਿਆਣੇ ਵਾਲਾ ਬਾਪੂ ਕਲੋਲਾਂ ਕਰੀ ਜਾਂਦਾ, ਫੌਜੀਆਂ ਨੂੰ ਲੱਕ ਹਿਲਾ ਕੇ ਦਿਖਾਈ ਜਾਂਦਾ ਤੇ ਨਾਲੇ ਨਾਗਨ ਡਾਂਸ ਵੀ ਕਰੀ ਜਾਂਦਾ। ਤੇ ਦੂਜੀ ਵੀਡੀਓ ਦੇ ਵਿੱਚ ਆਹ ਪਤੰਦਰ ਫੌਜੀਆਂ ਨੂੰ ਸੰਤਰੇ ਵਿਖਾ ਕੇ ਛੇੜੀ ਜਾਂਦੇ ਨੇ। ਪੰਜਾਬੀ ਵੀ ਸਿਰਾ ਹੀ ਹੁੰਦੇ ਨੇ, ਮੌਤ ਨੂੰ ਕਲੋਲਾਂ ਕਰੀ ਜਾਂਦੇ ਨੇ। ਆਹ ਲਾਸਟ ਵਾਲੀ ਵੀਡੀਓ ਵਿੱਚ ਪੰਜਾਬੀ ਫੌਜੀਆਂ ਦੀ ਰੀਸ ਕਰੀ ਜਾਂਦੇ ਨੇ, ਜਿਵੇਂ ਬਾਰਡਰ ਤੇ ਲੜਾਈ ਲੱਗੀ ਹੋਵੇ, ਤੇ ਸੋਟੀ ਦੀ ਬੰਦੂਕ ਬਣਾ ਕੇ ਪੰਗੇ ਲਈ ਜਾਂਦੇ ਨੇ। ਨਾਲ ਦੇ ਕਹਿੰਦੇ ਨੇ ਤਿਆਰੀ ਚੱਲ ਰਹੀ ਹੈ, ਤਿਆਰੀ। ਨਹਿਰ ਦੇ ਦੂਜੇ ਪਾਸੇ ਫੌਜੀ ਖੜੇ ਹੁੰਦੇ ਨੇ। ਤੇ ਬਹੁਤ ਹੀ ਹਾਸੇ ਮਜ਼ਾਕ ਵਾਲੀ ਵੀਡੀਓ ਸ਼ੰਭੂ ਬਾਰਡਰ ਤੇ ਟਿੱਕਰੀ ਬਾਰਡਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਆਓ ਲੈ ਚੱਲਦੇ ਹਾਂ ਇਸ ਦੀ ਛੋਟੀ ਜਿਹੀ ਕਲਿੱਪ ਦੇ ਵੱਲ, ਤੇ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ।
ਬਣਾ ਸਨਾ ਬਣਾ ਦੋ।
ਫੈਰੀ ਚੱਲ ਰਹੀ।
ਪੈਰੀ ਚੱਲ ਵੀ।
ਫੇਰ ਦੁਬਾਰਾ, ਫੇਰ ਦੁਬਾਰਾ, ਫੇਰ ਦੁਬਾਰਾ।